ਬਿਹਾਰ ਦੇ ਡਿਪਟੀ CM ਸਮਰਾਟ ਚੌਧਰੀ ਦੇ ਵੱਲੋਂ 21 ਮਹੀਨਿਆਂ ਬਾਅਦ ਆਪਣੀ ਪਗੜੀ ਉਤਾਰ ਕੇ ਜਿਹੜਾ ਹੈ ਉਹ ਰਾਮ ਲੱਲਾ ਦੇ ਚਰਨਾਂ ਦੇ ਵਿੱਚ ਜਿਹੜੀ ਹੈ ਉਹ ਸਮਰਪਿਤ ਕੀਤੀ ਗਈ ਹੈ। ਸਮਰਾਟ ਚੌਧਰੀ ਨੇ ਆਪਣੀ ਪਗੜੀ ਉਤਾਰੀ ਔਰ 21 ਮਹੀਨਿਆਂ ਮਗਰੋਂ ਰਾਮ ਲੱਲਾ ਦੇ ਚਰਨਾਂ ਦੇ ਵਿੱਚ ਪਗੜੀ ਨੂੰ ਸਮਰਪਿਤ ਕੀਤਾ। ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਬਿਹਾਰ ਦੇ ਡਿਪਟੀ CM ਸਮਰਾਟ ਚੌਧਰੀ ਦੇ ਵੱਲੋਂ 21 ਮਹੀਨਿਆਂ ਬਾਅਦ ਆਪਣੀ ਪਗੜੀ ਉਤਾਰ ਕੇ ਅਯੋਧਿਆ ਦੇ ਵਿੱਚ ਰਾਮ ਲੱਲਾ ਦੇ ਚਰਨਾਂ ਦੇ ਵਿੱਚ ਸਮਰਪਿਤ ਕੀਤੀ। ਉਹਨਾਂ ਨੇ ਅਯੋਧਿਆ ਦਾ ਦੌਰਾ ਕੀਤਾ ਅਤੇ ਸਰਯੂ ਨਦੀ ਦੇ ਵਿੱਚ ਸਵੇਰ ਦਾ ਇਸ਼ਨਾਨ ਕੀਤਾ। ਬਿਹਾਰ ਦੇ ਡਿਪਟੀ ਮੁੱਖ ਮੰਤਰੀ, ਬਿਹਾਰ ਦੇ ਡਿਪਟੀ CM ਸਮਰਾਟ ਚੌਧਰੀ ਨੇ ਅਯੋਧਿਆ ਦੇ ਵਿੱਚ ਸਰਯੂ ਨਦੀ ਦੇ ਵਿੱਚ ਇਸ਼ਨਾਨ ਕੀਤਾ ਅਤੇ ਫਿਰ ਆਪਣੀ ਪਗੜੀ ਉਤਾਰ ਦਿੱਤੀ। ਅਜਿਹਾ ਕਰਨ ਤੋਂ ਬਾਅਦ ਚੌਧਰੀ ਨੇ ਕਿਹਾ ਕਿ ਮੈਂ ਸਰਯੂ ਨਦੀ ਦੇ ਵਿੱਚ ਇਸ਼ਨਾਨ ਕੀਤਾ ਹੈ। ਚੌਧਰੀ ਨੇ ਦੱਸਿਆ ਕਿ ਉਹ ਇਹ ਪਗੜੀ ਜੋ ਪਿਛਲੇ 21 ਮਹੀਨਿਆਂ ਤੋਂ ਉਹਨਾਂ ਦੇ ਕੋਲ ਸੀ, ਭਗਵਾਨ ਰਾਮ ਨੂੰ ਸਮਰਪਿਤ ਕਰਨਗੇ। ਬਿਹਾਰ ਦੇ ਡਿਪਟੀ CM ਸਮਰਾਟ ਚੌਧਰੀ ਦੇ ਵੱਲੋਂ 21 ਮਹੀਨਿਆਂ ਬਾਅਦ ਆਪਣੀ ਪਗੜੀ ਉਤਾਰ ਕੇ ਜਿਹੜਾ ਹੈ ਉਹ ਰਾਮ ਲੱਲਾ ਦੇ ਚਰਨਾਂ ਦੇ ਵਿੱਚ ਜਿਹੜੀ ਹੈ ਉਹ ਸਮਰਪਿਤ ਕੀਤੀ ਗਈ ਹੈ। ਸਮਰਾਟ ਚੌਧਰੀ ਨੇ ਆਪਣੀ ਪਗੜੀ ਉਤਾਰੀ ਔਰ 21 ਮਹੀਨਿਆਂ ਮਗਰੋਂ ਰਾਮ ਲੱਲਾ ਦੇ ਚਰਨਾਂ ਦੇ ਵਿੱਚ ਪਗੜੀ ਨੂੰ ਸਮਰਪਿਤ ਕੀਤਾ। ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਬਿਹਾਰ ਦੇ ਡਿਪਟੀ CM ਸਮਰਾਟ ਚੌਧਰੀ ਦੇ ਵੱਲੋਂ 21 ਮਹੀਨਿਆਂ ਬਾਅਦ ਆਪਣੀ ਪਗੜੀ ਉਤਾਰ ਕੇ ਅਯੋਧਿਆ ਦੇ ਵਿੱਚ ਰਾਮ ਲੱਲਾ ਦੇ ਚਰਨਾਂ ਦੇ ਵਿੱਚ ਸਮਰਪਿਤ ਕੀਤੀ। ਉਹਨਾਂ ਨੇ ਅਯੋਧਿਆ ਦਾ ਦੌਰਾ ਕੀਤਾ ਅਤੇ ਸਰਯੂ ਨਦੀ ਦੇ ਵਿੱਚ ਸਵੇਰ ਦਾ ਇਸ਼ਨਾਨ ਕੀਤਾ। ਬਿਹਾਰ ਦੇ ਡਿਪਟੀ ਮੁੱਖ ਮੰਤਰੀ, ਬਿਹਾਰ ਦੇ ਡਿਪਟੀ CM ਸਮਰਾਟ ਚੌਧਰੀ ਨੇ ਅਯੋਧਿਆ ਦੇ ਵਿੱਚ ਸਰਯੂ ਨਦੀ ਦੇ ਵਿੱਚ ਇਸ਼ਨਾਨ ਕੀਤਾ ਅਤੇ ਫਿਰ ਆਪਣੀ ਪਗੜੀ ਉਤਾਰ ਦਿੱਤੀ। ਅਜਿਹਾ ਕਰਨ ਤੋਂ ਬਾਅਦ ਚੌਧਰੀ ਨੇ ਕਿਹਾ ਕਿ ਮੈਂ ਸਰਯੂ ਨਦੀ ਦੇ ਵਿੱਚ ਇਸ਼ਨਾਨ ਕੀਤਾ ਹੈ। ਚੌਧਰੀ ਨੇ ਦੱਸਿਆ ਕਿ ਉਹ ਇਹ ਪਗੜੀ ਜੋ ਪਿਛਲੇ 21 ਮਹੀਨਿਆਂ ਤੋਂ ਉਹਨਾਂ ਦੇ ਕੋਲ ਸੀ, ਭਗਵਾਨ ਰਾਮ ਨੂੰ ਸਮਰਪਿਤ ਕਰਨਗੇ।